ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੇਰੇ ਨਾਲ ਹਨ ਗੁਣਕਾਰੀ ਬੂਟਿਆਂ ਦਾ ਗਿਆਨ ਰੱਖਣ ਵਾਲੇ ਬਾਬਾ ਜੀ। ਤੇ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ-ਬਹੁਤ ਧੰਨਵਾਦ ਟਾਈਮ ਦੇਣ ਲਈ ਜੀ।
ਧੰਨਵਾਦ ਤੁਹਾਡਾ ਵੀ ਜੀ, ਨਾਲੇ ਆ ਦੇਖਣ ਵਾਲਿਆਂ ਦਾ ਵੀ।
ਬਿਲਕੁਲ ਜੀ ਬਿਲਕੁਲ। ਤੇ ਕਾਫੀ ਦਿਨਾਂ ਬਾਅਦ ਆਇਆ ਮੈਂ ਬਾਬਾ ਜੀ ਕੋਲ। ਮੈਨੂੰ ਬਾਬਾ ਜੀ ਨੇ ਕੁਝ ਸਮਾਂ ਪਹਿਲਾਂ ਇੱਕ ਗੱਲ ਦੱਸੀ ਸੀ, ਉਸ ਬਾਰੇ ਮੈਂ ਜਾਣਨ ਆਇਆ। ਤੁਹਾਨੂੰ ਵੀ ਸੁਣ ਕੇ ਹੈਰਾਨੀ ਹੋਏਗੀ ਕਿ ਇੱਕ ਅਜਿਹਾ ਸਾਧੂ ਜੋ ਕਿ ਜ਼ਮੀਨ ਤੇ ਕਦੇ ਵੀ ਨਹੀਂ ਸੁੱਤਾ, ਉਹਨਾਂ ਬਾਰੇ ਬਾਬਾ ਜੀ ਨੇ ਗੱਲ ਦੱਸੀ ਸੀ। ਪਰ ਉਹ ਸੌਂਦਾ ਕਿੱਥੇ ਸੀ ਤੇ ਕਿਵੇਂ ਸੌਂਦਾ ਸੀ, ਤੇ ਉਸ ਸਾਧੂ ਦੇ ਨਾਲ ਬਾਬਾ ਜੀ ਨੂੰ ਮਿਲਣ ਦਾ ਮੌਕਾ ਮਿਲਿਆ। ਉਹ ਕਿਵੇਂ ਮਿਲਿਆ ਕਿ ਉਹ ਜਦੋਂ ਬਾਬਾ ਜੀ ਕੋਲ ਇਸ ਜਗ੍ਹਾ ਤੇ ਆਇਆ, ਉਦੋਂ ਬਾਬਾ ਜੀ ਨੂੰ ਮੌਕਾ ਮਿਲਿਆ ਤੇ ਬਾਬਾ ਜੀ ਨੂੰ ਵੀ ਪਤਾ ਲੱਗਾ ਵੀ ਉਹ ਕਿਵੇਂ ਸੌਂਦਾ ਹੈ ਜ਼ਮੀਨ ਤੋਂ ਬਿਨਾਂ, ਮਤਲਬ ਜ਼ਮੀਨ ਦੇ ਉੱਤੇ ਨਾ ਸੌਂ ਕੇ, ਨਾ ਹੀ ਕਿਸੇ ਬੈੱਡ ਦੇ ਉੱਤੇ, ਪਰ ਉਹ ਕਿੱਥੇ ਸੌਂਦਾ ਉਹ ਅਸੀਂ ਬਾਬਾ ਜੀ ਕੋਲ ਜਾਣਾਂਗੇ। ਤੇ ਬਾਬਾ ਜੀ ਦੱਸੋ, ਉਹ ਕੌਣ ਸਾਧੂ ਸੀ, ਕਿੱਥੋਂ ਆਇਆ ਸੀ ਤੇ ਕਦੋਂ ਆਇਆ ਸੀ ਤੁਹਾਡੇ ਕੋਲ ਤੇ ਸੌਂਦਾ ਕਿੱਥੇ ਸੀ?
ਉਹ ਹਮ, ਲਗਭਗ ਜੀ ਸੱਠ ਇਕਾਹਠ ਦੀ ਗੱਲ ਆ ਇਹ।
ਅੱਛਾ ਜੀ।
ਯੂਪੀ ਦਾ ਸੀਗਾ ਉਹ।
ਅੱਛਾ ਜੀ।
ਜਟਾਂ ਰੱਖੀਆਂ ਸੀ, ਬਾਕੀ ਇਹ ਸਾਧਾਂ ਦੀ ਜਾਤ ਘੱਟ ਹੀ ਹੁੰਦੀ ਹੈ ਜੀ।
ਠੀਕ ਆ। ਹਾਂਜੀ।
ਜਦੋਂ ਬਾਕੀ ਹੁਲੀਆ ਬਦਲ ਲੈਣਾ ਨਾ, ਉਹਨਾਂ ਦਾ ਕੋਈ ਟਿਕਾਣਾ ਹੀ ਹੁੰਦਾ ਆ।
ਹਾਂਜੀ। ਅੱਛਾ ਜੀ।
ਚਲੋ ਇੱਥੇ ਰਿਹਾ, ਮੈਂ ਵੀ ਬਹੁਤੀ ਲੰਮੀ ਚੌੜੀ ਪਹੁੰਚਣ ਨਹੀਂ ਕੀਤੀ, ਪਰ ਉਹ ਬਿੱਲ ਦਾ ਰੁੱਖ ਹੈਗਾ, ਉਹਦੇ ਨਾਲ ਰੱਸਾ ਬੰਨਿਆ ਸੀ, ਰੱਸਾ ਵੀ ਉਹਦੇ ਕੋਲ ਹੀ ਸੀ, ਆਪ ਹੀ ਬੰਨ੍ਹ ਲੈਂਦਾ ਸੀ ਜਿੱਥੇ ਵੀ ਰਹਿਣਾ ਹੈ।
ਠੀਕ ਆ ਜੀ। ਅੱਛਾ ਜੀ। ਅੱਛਾ। ਅੱਛਾ ਜੀ, ਦਿਖਾਓਗੇ ਕਿੱਥੇ ਸੌਂਦਾ ਹੁੰਦਾ ਸੀ, ਹੈ ਨਾ?
ਤੇ ਉਹ ਹਾਂ ਚਲੋ
ਅੱਛਾ, ਫਿਰ ਤੁਸੀਂ ਉਹ ਤਾਂ ਗੱਲ ਪੂਰੀ ਕਰ ਲਓ, ਫਿਰ ਆਪਾਂ ਉਹ ਰੁੱਖ ਦੇਖਦੇ ਹਾਂ ਤੇ ਆਪਾਂ ਦੇਖਾਂਗੇ ਵੀ ਜਿਹੜਾ ਬਿੱਲ ਦਾ ਰੁੱਖ ਆ ਉੱਥੇ ਕਿੱਥੇ ਕਿੱਦਾਂ ਉਹ ਸੌਂਦਾ ਹੁੰਦਾ ਸੀ, ਉਹ ਦੇਖਦੇ ਹਾਂ ਚੱਲ ਕੇ।
ਹਾਂਜੀ ਹਾਂ ਹਾਂਜੀ
ਤੇ ਬਾਬਾ ਜੀ ਉੱਦਾਂ ਦੱਸੋ ਫਿਰ ਹੋਰ ਉਹਨਾਂ ਬਾਰੇ ਜੋ ਤੁਸੀਂ।
ਹਾਂ ਹਾਂ ਬਸ ਉਹ ਇੱਥੇ ਮੇਰੇ ਕੋਲ ਮਹੀਨਾ ਕੁ ਰਿਹਾ ਜੀ, ਉਹ ਉਹਦੇ ਉੱਤੇ ਪੀਂਘ ਵਾਂਗੂ ਕਰ ਲੈਂਦਾ ਸੀ, ਉੱਤੇ ਰਾਤ ਕੱਟਦਾ ਸੀ।
ਅੱਛਾ ਜੀ।
ਹਾਂ,
ਤੇ ਤੁਸੀਂ ਉਹਨੂੰ ਪੁੱਛਿਆ ਨਹੀਂ ਕਿ ਕੀ ਕਾਰਨ ਆ?
ਪੁੱਛਿਆ ਜੀ, ਕਹਿੰਦਾ ਸੀ, ਉਹਨੇ ਇੰਨਾ ਨਹੀਂ ਇੰਨਾ ਹੀ ਦੱਸਿਆ ਵੀ ਇਹ ਬਿੱਲ ਦਾ ਰੁੱਖ ਜਿਹੜਾ ਇਹ ਬਹੁਤ ਕੀਮਤੀ ਆ, ਬਹੁਤ ਫਾਇਦੇਮੰਦ ਆ।
ਹਾਂਜੀ। ਅੱਛਾ ਜੀ।
ਤੇ ਬਸ ਹੋਰ ਉਹਨੇ ਇਹਦੇ ਹੀ ਫਾਇਦੇ ਦੱਸੇ, ਸਟੈਮਿਨਾ ਵਧਾਉਂਦਾ, ਹਾਰਟ ਨੂੰ ਤਕੜਾ ਕਰਦਾ ਆ, ਬਾਕੀ ਰੋਗਾਂ ਨੂੰ ਮਾਰਦਾ ਹੈ ਬਹੁਤਿਆਂ ਨੂੰ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂ, ਸਤਿ ਸ਼੍ਰੀ ਅਕਾਲ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੇ ਮੈਂ ਆਪਣੇ ਸਾਰੇ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਆ ਬਾਤਾਂ ਬਈ। ਤੇ ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹਾਂਗਾ, ਜੋ ਬਾਬਾ ਜੀ ਬਿੱਲ ਦਾ ਰੁੱਖ ਦੀ ਗੱਲ ਕਰ ਰਹੇ ਆ, ਉਹ ਬਿੱਲ ਦਾ ਰੁੱਖ ਤੁਸੀਂ ਦੇਖਿਆ ਹੋਵੇਗਾ ਕਿ ਗਰਮੀਆਂ ਦੇ ਵਿੱਚ ਲੋਕ ਇਹਦਾ ਜੂਸ ਬਣਾ ਕੇ ਪੀਂਦੇ ਆ। ਰੇਹੜੀਆਂ ਦੇ ਉੱਤੇ ਜੂਸ ਮਿਲਦਾ ਆ। ਦਿੱਲੀ ਦੇ ਵਿੱਚ ਮੈਂ ਦੇਖਿਆ ਵੀ ਰੇਹੜੀਆਂ ਦੇ ਉੱਤੇ ਜੂਸ ਮਿਲਦਾ। ਬਿੱਲ ਦੇ ਜੋ ਰੁੱਖ ਨੂੰ ਫਲ ਲੱਗਦੇ ਆ, ਉਹ ਬਿੱਲ ਕਹਿੰਦੇ ਉਹਨਾਂ ਨੂੰ, ਤੇ ਉਹਨਾਂ ਦਾ ਜੂਸ ਬਣਾਉਂਦੇ ਆ, ਸ਼ਰਬਤ ਬਣਾਉਂਦੇ ਆ, ਦੁੱਧ 'ਚ ਪਾ ਕੇ ਬਣਾਉਂਦੇ ਜਾਂ ਵੈਸੇ ਬਣਾਉਂਦੇ ਆ। ਗਰਮੀਆਂ ਦੇ ਵਿੱਚ ਬਹੁਤ ਮਤਲਬ ਉਹਨੂੰ ਵਰਤਿਆ ਜਾਂਦਾ ਆ ਤੇ ਪੇਟ ਦੇ ਰੋਗਾਂ ਦੇ ਲਈ ਕਾਫੀ ਬੈਨੀਫੀਸ਼ੀਅਲ ਹੁੰਦਾ ਉਹ, ਜੋ ਮੈਂ ਸੁਣਿਆ। ਤੇ ਚਲੋ ਬਾਬਾ ਜੀ ਆਪਾਂ ਦੇਖੀਏ ਫਿਰ ਜਰਾ, ਹੈ ਨਾ, ਕਿੱਦਾਂ ਉਹ ਜੋ ਸਾਧੂ ਆ ਉਹ ਸੌਂਦਾ ਹੁੰਦਾ ਸੀ।
ਚਲੋ ਇਹ ਜੁੱਤੀ ਲਾਉਣੀ ਪੈਣੀ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਲਾ ਦੇਣੀ।
ਆਹ ਦੇਖੋ ਜੀ, ਬਿੱਲ ਦਾ ਦਰਖਤ ਆ ਇਹ। ਇੱਕ ਮਿੰਟ, ਆਹ ਦਿਖਾਇਓ ਜੀ ਭਾਜੀ, ਮੈਂ ਥੋੜਾ ਜਿਹਾ ਬਿੱਲ ਦਿਖਾਉਣੇ ਆ। ਜਿਹੜੇ ਆਪਾਂ ਬਿੱਲ ਦੇ ਫਰੂਟ ਬਾਰੇ ਗੱਲ ਕਰ ਰਹੇ ਸੀ, ਫਲ ਬਾਰੇ ਗੱਲ ਕਰ ਰਹੇ ਆ, ਆ ਜੀ ਬਾਬਾ ਜੀ, ਇਹ ਚੰਗੀ ਤਰ੍ਹਾਂ ਪੱਕਣੇ ਕਦੋਂ ਆ?
ਹੈਗਾ ਬਸ ਮਈ 'ਚ ਪੱਕ ਜਾਣ ਤੇ, ਮਈ 'ਚ।
ਹਾਂਜੀ, ਮਈ ਚ ਪੱਕ ਜਾਣੇ ਉਹ ਬਸ ਫਿਰ ਗਰਮੀਆਂ ਦੇ ਵਿੱਚ ਵਰਤ ਹੁੰਦੇ ਇਹ, ਤਸੀਰ ਇਹਨਾਂ ਦੀ ਠੰਡੀ ਹੁੰਦੀ ਆ।
ਹਾਂ ਹਾਂ।
ਹਾਂਜੀ, ਅੱਛਾ ਜੀ, ਆਹ ਲਓ ਜੀ, ਹੁਣ ਤੁਹਾਨੂੰ ਬਾਬਾ ਜੀ ਦੱਸਣਗੇ ਵੀ ਇਹ ਜੋ ਸਾਧੂ ਆ ਉਹ ਕਿੱਥੇ ਸੌਂਦਾ ਹੁੰਦਾ ਸੀ ਇੱਥੇ।
ਉਹ ਜੀ ਆਪਣੇ ਨਾਲ ਹੀ ਆਪਣਾ ਉਹਦੇ ਕੋਲ ਰੱਸਾ ਵੀ ਨਾਲ ਸੀ ਉਹਦਾ ਆਪਣਾ, ਇੱਥੇ ਲਪਾਇਆ ਸੀ ਉਹਨਾਂ ਆਲੇ ਦੁਆਲੇ ਕਰਕੇ, ਆਪਣਾ ਉਹ ਕੰਬਲ ਕੁੰਬਲ ਵੀ ਕੋਲ ਹੀ ਰੱਖਿਆ ਹੋਇਆ ਸੀ, ਉਹ ਹੀ ਲਪੇਟ ਕੇ ਥੋੜ੍ਹੀ ਉੱਚੀ ਰੱਖ ਕੇ ਤਾਂ ਇੱਦਾਂ ਹੀ ਸੌਂ ਲੈਂਦਾ ਸੀ।
ਆ ਜਾਓ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਇੱਥੇ ਹੀ ਸੌਂ ਲੈਂਦਾ ਹੁੰਦਾ ਸੀ। ਹੈਂ, ਦੇਖ ਲਓ।
ਤਾਂ ਉੱਦਾਂ ਮੈਂ ਪੁੱਛਿਆ ਲੰਮਾ ਨਹੀਂ ਪੈਂਦਾ, ਕਹਿੰਦਾ ਨਹੀਂ ਇੱਥੇ ਸਾਰੇ ਗੁਣ ਮਿਲਦੇ ਆ।
ਅੱਛਾ, ਹੁਣ ਤੁਸੀਂ ਚਲੋ ਉਹ ਸਾਧੂ ਤਾਂ ਜਿੱਦਾਂ ਇੱਥੇ ਸੌਂਦਾ ਮਹੀਨਾ, ਇੱਕ ਮਹੀਨਾ ਸਾਧੂ ਇੱਥੇ ਰਿਹਾ ਬਾਬਾ ਜੀ ਕਹਿੰਦੇ, ਤੇ ਇੱਕ ਮਹੀਨਾ ਉਹ ਇੱਥੇ ਇਦਾਂ ਹੀ ਮਤਲਬ ਕਿ ਰੱਸੀਆਂ ਬੰਨ੍ਹ ਕੇ ਇਹਦੇ ਨਾਲ ਇਦਾਂ ਪੀਂਘ ਵਾਂਗੂ ਪੀਂਘ ਬਣਾ ਲੈਣੀ ਤੇ ਉਹਦੇ ਉੱਤੇ ਸੌਂਦਾ ਹੁੰਦਾ ਸੀ ਝੂਲੇ ਵਾਂਗੂ।
ਹਾਂਜੀ ਹਾਂਜੀ
ਹਾਂ, ਤੇ ਬਾਬਾ ਜੀ ਜਿੱਦਾਂ ਉਹ ਕੀ ਲੌਜੀਕ ਦੱਸਦਾ ਹੁੰਦਾ ਸੀ ਇਹਦੇ ਪਿੱਛੇ?
ਹਾਂਜੀ। ਲੌਜਿਕ ਇਹੀ ਜੀ, ਉਹ ਕਹਿੰਦਾ ਸੀ ਵੀ ਇਹਦੇ 'ਚ ਸਾਰੇ ਗੁਣ ਆ ਜੀਣ ਲਈ।
ਅੱਛਾ ਜੀ, ਠੀਕ ਆ।
ਹਾਂ, ਤੇ ਕਦੀ ਕਦੀ ਇਹ ਪੱਤੇ ਵੀ ਪੂਰੇ ਤੋੜ ਕੇ ਖਾ ਲੈਂਦਾ ਸੀ।
ਅੱਛਾ, ਇਹਦੇ ਪੱਤੇ ਆਹ ਹੈ।
ਤੇ ਮੈਂ ਵੀ ਦੇਖਿਆ ਇਹ ਸ਼ੂਗਰ ਨੂੰ ਬੈਲੈਂਸ ਕਰਦਾ ਜੀ ਪੱਤਾ।
ਅੱਛਾ ਜੀ, ਇਹਦਾ ਪੱਤਾ। ਅੱਛਾ
ਹਾਂ, ਅੱਛਾ, ਫਿਰ ਇੱਕ ਹੋਰ ਮੇਰੀ ਪੱਕਾ ਯਕੀਨ ਇਹ ਬਣ ਗਿਆ, ਕਿਸੇ ਵੀ ਪੌਦੇ ਦਾ ਕਾੜਾ ਬਣਾ ਕੇ ਜਾਂ ਪਾਊਡਰ ਬਣਾ ਕੇ ਖਾਂਦੇ ਹਾਂ, ਉਸ ਪੌਦੇ ਕੋਲ ਸਾਹ ਲਈਏ ਤਾਂ ਤਾਂ ਵੀ ਉਹ ਰੋਗ ਨੂੰ ਹਟਾਉਂਦਾ ਹੈ।
ਅੱਛਾ ਅੱਛਾ ਜੀ। ਹੂੰ ਹੂੰ ਨਹੀਂ, ਦੇਖੋ ਬਹੁਤ ਵੱਡੀ ਗੱਲ ਆ ਇਹ।
ਹਾਂਜੀ।
ਆਹ ਦਿਖਾਇਓ ਜੀ ਇਹਦੇ ਪੱਤੇ। ਮੇਰੇ ਸਾਰੇ ਵਿਊਅਰਸ ਪੱਤੇ ਦੇਖਣਾ ਜ਼ਰੂਰ, ਮਤਲਬ ਕਹਿੰਦੇ ਆ ਮੈਨੂੰ ਕਿ ਪੱਤੇ ਜ਼ਰੂਰ ਦਿਖਾਓ।
ਹਾਂ,
ਤੇ ਆਹ ਹੈਗੇ ਆ ਜੀ ਬਿੱਲ ਦੇ ਪੱਤੇ, ਬਹੁਤ ਜਾਣਿਆਂ ਨੇ ਦੇਖਿਆ ਹੋਣਾ ਇਹ ਬਿੱਲ।
ਤੇ ਇਹ ਉੱਦਾਂ ਜੀ ਕੁਝ ਸਿਆਣੇ ਇਹ ਵੀ ਕਹਿੰਦੇ ਆ
ਹਾਂਜੀ ਹਾਂਜੀ
ਵੀ ਜਦੋਂ ਪੱਤਾ ਖਾਣਾ ਕੋਸ਼ਿਸ਼ ਕਰੋ, ਜਿਹੜੇ ਕਹਿੰਦੇ ਆ, ਮੈਂ ਮੈਨੂੰ ਨਹੀਂ, ਮੈਂ ਤਾਂ ਇਕੱਠਾ ਹੀ ਖਾ ਲੈਂਦਾ ਹੁੰਦਾ, ਆਹ ਹੇਠਲੇ ਜਰਾ ਛੋਟੇ ਆ, ਪਹਿਲਾਂ ਕਹਿੰਦੇ ਇਹਨਾਂ ਨੂੰ ਖਾਓ, ਫਿਰ ਆਹ ਖਾਓ, ਪੂਰਾ ਪੱਤਾ ਆਇਆ ਜਿਹਨੂੰ ਪੂਰੇ ਤਿੰਨ ਆ।
ਹਾਂਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ, ਇਹ ਬੜੀ ਵਧੀਆ ਗੱਲ ਦੱਸੀ ਤੁਸੀਂ ਹੈ ਵੀ।
ਹਾਂ,
ਅੱਛਾ, ਜਿੱਦਾਂ ਆਹ ਆ ਤਿੰਨ ਪੱਤੇ ਹੈ।
ਇਹ ਇੱਕ ਆ ਹੈ।
ਅੱਛਾ ਹਾਂ, ਇੱਕ ਆ ਜੀ, ਤੇ ਇਹਦੇ ਪਹਿਲਾਂ ਆਹ ਖਾਓ ਫਿਰ ਉੱਪਰ ਵਾਲਾ ਕਹਿ ਸਕਦੇ ਆ, ਸੁਣਿਆ।
ਹਾਂ, ਫੇਰ ਆ ਮੈਂ ਤਾਂ ਸਾਰਾ ਖਾ ਕੇ ਵੀ ਦੇਖਿਆ, ਚੰਗਾ ਇਹ ਸ਼ੂਗਰ ਲਈ ਵੀ ਚੰਗਾ ਆ,
ਅੱਛਾ ਜੀ, ਅੱਛਾ, ਤੇ ਇਹਦੇ ਥੱਲੇ ਬਹਿਣਾ, ਇਸ ਰੁੱਖ ਦੇ ਥੱਲੇ ਬਹਿਣਾ ਵੀ ਬੈਨੀਫੀਸ਼ੀਅਲ ਆ।
ਮੈਨੂੰ ਤਾਂ ਚੰਗਾ ਲੱਗਦਾ ਸੀ।
ਅੱਛਾ
ਨੀਂਦ ਬਹੁਤ ਸੋਹਣੀ ਆਉਂਦੀ ਆ, ਥੋੜ੍ਹੇ ਨਾਲ ਹੀ ਨੀਂਦ ਜਿਹੜੀ ਪੂਰੀ ਹੋ ਜਾਂਦੀ ਆ।
ਅੱਛਾ ਜੀ, ਅੱਛਾ ਜੀ,
ਜਦੋਂ ਉੱਠਦੇ ਆ ਤਾਂ ਫਿਰ ਸੁਸਤੀ ਨਹੀਂ ਪੈਂਦੀ, ਐਕਟਿਵ ਹੁੰਦਾ ਉੱਠਦੇ ਆ।
ਅੱਛਾ ਜੀ। ਹੂੰ ਚਲੋ, ਜੇ ਕਿਸੇ ਦੇ ਵੀ ਆਸ-ਪਾਸ ਇਹ, ਕਿਸੇ ਵੀ ਮੇਰੇ ਵਿਊਅਰ ਦੇ ਆਸ-ਪਾਸ ਇਹ ਦਰਖਤ ਹੈਗਾ ਆ, ਇਹਦੇ ਥੱਲੇ ਜ਼ਰੂਰ ਬੈਠੋ, ਕੁਛ ਚਿਰ ਲਈ ਬੈਠੋ, ਅੱਧੇ ਘੰਟੇ ਲਈ, ਘੰਟੇ ਲਈ ਬੈਠੋ, ਇਹਦਾ ਬਹੁਤ ਮਤਲਬ ਕਿ ਤੁਹਾਨੂੰ।
ਬਹਿ ਲਓ, ਖੜੇ ਹੋ ਜਾਓ, ਸਾਹ ਲੈਣ ਨਾਲ ਫਾਇਦਾ ਕਰਦਾ।
ਹਾਂਜੀ ਬਿਲਕੁਲ ਜੀ, ਬਿਲਕੁਲ ਠੀਕ ਆ। ਨਹੀਂ ਚਲੋ, ਉੱਦਾਂ ਪਾਰਟੀਕੂਲਰਲੀ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਨੇ? ਕਿ ਸ਼ੂਗਰ ਤੁਸੀਂ ਦੱਸਿਆ, ਸ਼ੂਗਰ ਨੂੰ ਕੰਟਰੋਲ ਕਰਦਾ, ਬੈਲੈਂਸ ਕਰਦਾ, ਉੱਦਾਂ ਹੋਰ ਕੁਝ ਕੀ ਦੇਖਿਆ ਗਿਆ, ਸੁਣਿਆ ਗਿਆ?
ਸ਼ੂਗਰ ਨੂੰ, ਹਾਂ ਸ਼ੂਗਰ, ਹਾਂ ਬਾਕੀ ਇਮਿਊਨਿਟੀ ਵਧਾਉਂਦਾ ਜੀ।
ਅੱਛਾ ਜੀ,
ਹਾਂ, ਸ਼ੂਗਰ ਦਾ ਤਾਂ ਪੱਕਾ ਨਾ ਜੀ ਇਹ ਇਹ ਔਰ ਇੱਦਾਂ ਵੀ ਹੈਗਾ ਵੀ ਜੇ ਕੋਈ ਸ਼ੂਗਰ ਦਾ ਮਰੀਜ਼ ਹੈਗਾ, ਜਿੰਨਾ ਚਿਰ ਟਾਈਮ ਲੱਗੇ ਇਹਦੇ ਹੇਠਾਂ ਬਹਿ ਕੇ ਸਾਹ ਲੈ ਲਵੇ, ਲੰਮੇ ਬਹਿ ਕੇ ਖੜਾ ਹੋ ਕੇ ਜਿੱਦਾਂ ਵੀ ਆਰਾਮ ਨਾਲ ਜਾਣ ਲੱਗਾ ਕੂਲੇ ਦੋ ਚਾਰ ਪੱਤੇ ਖਾ ਲਵੇ ਤੇ ਉਹਦੇ ਨਾਲ ਆਰਾਮ ਹੁੰਦਾ।
ਠੀਕ ਹੈ ਜੀ। ਹਾਂਜੀ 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 ਹੂੰ ਹੂੰ ਠੀਕ ਹੈ ਜੀ। ਜੋ ਮੈਂ ਹੋਰ ਵੀ ਸੋਰਸਸ ਤੋਂ ਸੁਣਿਆ ਇਹਦੇ ਬਾਰੇ ਕਿ ਜਿੱਦਾਂ ਵੀ ਕਿੱਦਾਂ ਬਣਾਉਣਾ ਇਹਦਾ ਜੂਸ, ਕਿੱਦਾਂ ਬਣਾਉਣਾ, ਮੈਂ ਬਰੀਫਲੀ ਦੱਸ ਦਿੰਦਾ ਤੁਹਾਨੂੰ ਸਿੰਪਲ ਜਿਹਾ। ਉਹ ਕਿੱਦਾਂ ਜੀ, ਇਹਦਾ ਜਦੋਂ ਪੱਕ ਜਾਂਦਾ ਫਲ, ਉਹਦੇ ਵਿੱਚੋਂ ਉਹਦੀ ਪਲਪ ਜਿਹੀ, ਜਿਹੜਾ ਗੁੱਦਾ ਜਿਹਾ ਹੁੰਦਾ ਆ, ਉਹ ਕੱਢ ਕੇ ਉਹਨੂੰ ਉਹਦੇ ਬੀ ਵਿੱਚ ਹੁੰਦੇ, ਉਹ ਬੀਆਂ ਨੂੰ ਵੀ ਕੱਢ ਦਿਓ ਤੇ ਉਹਨੂੰ ਦੁੱਧ 'ਚ ਪਾ ਕੇ, ਥੋੜ੍ਹਾ ਪਾਣੀ ਪਾ ਕੇ, ਖੰਡ ਪਾ ਕੇ ਜਾਂ ਸ਼ੱਕਰ ਪਾ ਲਓ, ਉਹਦੀ ਜਿੱਦਾਂ ਇੱਕ ਜੂਸ ਬਣਾ ਲੈਣਾ ਉਹਨੂੰ ਮਿਕਸੀ ਦੇ ਵਿੱਚ
ਹਾਂ, ਉਹ ਨਿਕਲ
ਮਿਕਸਚਰ
ਤੇ ਉਹਨੂੰ ਪੀ ਲਓ। ਤੇ ਇੱਕ glass is more than enough ਹੁੰਦਾ ਜੀ।
ਦੋ ਗਲਾਸ।
ਚੰਗਾ ਆ।
ਇੱਕ ਚੰਗਾ ਡੇਲੀ ਤੁਸੀਂ ਮਤਲਬ ਇਹ ਜ਼ਿਆਦਾ ਪੀਓਗੇ ਜ਼ਿਆਦਾ ਮਾੜਾ ਜੀ।
ਮੈਂ ਇਹ ਬਹੁਤ ਵਾਰੀ ਮੈਨੂੰ ਇਹ ਅੱਖਰ ਕਹਿਣੇ ਕਹਿੰਦੇ ਚਾਹੇ ਪੈਂਦੇ ਆ ਜੀ ਕਿ ਕਿਸੇ ਚੀਜ਼ ਦੀ ਐਕਸੈਸ ਨਾ ਕਰੋ, ਕੋਈ ਵੀ ਚੀਜ਼ ਮਾੜੀ ਨਹੀਂ, ਅੱਤ ਨਾ ਕਰੋ।
ਹਾਂਜੀ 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 ਬਿਲਕੁਲ। ਚਲੋ ਬਹੁਤ ਸੋਹਣਾ ਜੀ। ਤੇ ਹੋਰ ਤੁਸੀਂ ਉਸ ਸਾਧੂ ਬਾਰੇ ਕੁਝ ਦੱਸਣਾ ਚਾਹੋਗੇ?
ਨਹੀਂ ਉਹ ਤਾਂ ਹੋਰ ਇੱਥੇ ਰਿਹਾ ਜੀ, ਆ ਹੀ ਕਹਿੰਦਾ ਸੀ ਵੀ ਇਹ 'ਚ, ਉਹ ਤਾਂ ਇਹਨੂੰ ਵੀ ਕਲਬਰੇਸ਼ ਕਹਿੰਦਾ ਸੀ।
ਕਲਪ ਬ੍ਰਿਸ਼, ਅੱਛਾ ਹਾਂ ਚਲੋ।
ਹਾਂ,
ਤੇ ਮੁੜ ਕੇ ਕਦੀ ਨਹੀਂ ਆਇਆ ਸਾਧੂ ਇੱਥੇ?
ਨਹੀਂ ਫੇਰ ਨਹੀਂ ਆਇਆ।
ਕੋਈ ਸਾਧੂ ਕੋ ਚਲੋ ਫੋਨ ਵੀ ਨਹੀਂ ਹੁੰਦੇ ਹੋਣੇ ਹਨਾ ਉਸ ਟਾਈਮ ਤੇ, ਕਿੱਥੇ ਇਕਾਹਠ ਬਾਹਠ ਚ ਮੌਤ ਚ ਆ, ਦੇਖ ਲਓ ਹੈ।
ਹਾਂ, ਕੀ ਪਤਾ ਜੀ ਉਹ ਮੌਤ 'ਚ ਆ, ਮੌਤ 'ਚ ਆ ਕਿ ਹਾਂ
ਉਹਨੂੰ ਪਤਾ ਕਿੱਦਾਂ ਲੱਗਾ ਸੀ ਇਹ ਜਗ੍ਹਾ ਦਾ?
ਪਤਾ ਨਹੀਂ ਕਿਤੇ। ਹੁਣ ਕਈਆਂ ਨੂੰ ਪਤਾ ਨਾ ਵੀ ਜਿਹੜੇ ਇੱਦਾਂ ਪੜ੍ਹਦੇ ਪੁੜ੍ਹਦੇ ਰਹਿੰਦੇ, ਲੱਭ ਲੈਂਦੇ, ਕਿਉਂਕਿ ਪੁਰਾਣੀ ਆ ਇਹ।
ਅੱਛਾ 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 ਠੀਕ ਹੈ ਠੀਕ ਹੈ। ਨਹੀਂ ਚਲੋ ਬਹੁਤ ਇੱਕ ਵਧੀਆ ਇਨਫੋਰਮੇਸ਼ਨ ਪਤਾ ਲੱਗੀ। ਚਲੋ ਲਿਆਓ ਜੀ। ਆ ਭਰਾ ਜੀ ਹੁਣੀ ਘੁੰਮਦੇ ਫਿਰਦੇ ਆਏ। ਕੀ ਨਾਂ ਭਰਾ ਜੀ ਤੁਹਾਡਾ?
ਸਰਬਜੀਤ ਸਿੰਘ। ਹਾਂ, Plus two.
ਸਰਬਜੀਤ ਸਿੰਘ। ਕਿਹੜੀ ਕਲਾਸ ਚ ਪੜ੍ਹਦੇ ਹੋ? ਉਹ ਬੱਲੇ, ਕਿੱਥੇ?
ਇੱਥੇ ਜੁੜੇ।
ਜੂਰੇ ਹੀ?
ਹਾਂਜੀ
ਕਿਆ ਬਾਤਾਂ। ਇਹ ਮੈਨੂੰ ਬੰਦਾ ਕਈ ਵਾਰੀ ਮਿਲਿਆ ਰਸਤੇ 'ਚ, ਕਹਿੰਦਾ ਭਾਜੀ ਤੁਸੀਂ ਵੀਡੀਓ ਬਣਾਉਂਦੇ ਹੁੰਦੇ ਆ, ਤੁਸੀਂ ਵੀਡੀਓ ਬਣਾਉਂਦੇ ਹੁੰਦੇ ਆ। ਅੱਜ ਫਿਰ ਬੰਦਾ ਨਾਲ ਆ ਹੀ ਗਿਆ ਹੈ, ਸਰਬਜੀਤ ਸਿੰਘ। ਚਲੋ
ਬਹੁਤ ਬੀਬਾ ਜੀ ਮੇਰਾ ਬਹੁਤ ਪੂਰਾ ਮਿੱਤਰ ਆ।
ਨਹੀਂ ਨਹੀਂ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਇੱਥੇ ਜੋ ਬਾਬਾ ਜੀ ਨੇ ਬੂਟੇ ਵਗੈਰਾ ਲਗਾਏ ਆ ਸਾਰੇ, ਜੋ ਗੁਣਕਾਰੀ ਬੂਟੇ ਆ, ਜਾਣਕਾਰੀ ਰੱਖਦੇ ਆ ਥੋੜੀ ਬਹੁਤ ਕਿਆ?
ਹਾਂਜੀ ਹਾਂਜੀ ਥੋੜ੍ਹੀ ਬਹੁਤੀ ਜਾਣਕਾਰੀ ਹੈਗੀ।
ਚਲੋ ਬਾਕੀ ਮੈਂ ਜਾਣਕਾਰੀ ਦਿੰਦਾ ਹੀ ਰਹਿੰਦਾ ਆ, ਹੈ ਨਾ।
ਆਹੋ ਭਾਈ, ਅਪਡੇਟ ਹੀ ਰਹੀਦਾ ਮੈਂ।
ਚਲੋ ਬਹੁਤ ਸੋਹਣਾ ਯਾਰ, ਮੈਨੂੰ ਬਹੁਤ ਚੰਗਾ ਲੱਗਾ ਯਾਰ, ਬਹੁਤ ਸੋਹਣਾ, ਬਹੁਤ ਵਧੀਆ।
ਸਬਸਕ੍ਰਾਈਬ ਕੀਤਾ ਤੁਹਾਡਾ ਵੀ।
ਕਿਆ ਬਾਤਾਂ ਜੀ, ਬਹੁਤ ਸੋਹਣਾ, ਬਹੁਤ ਵਧੀਆ। ਲਓ ਜੀ ਥੋੜਾ ਇੱਥੋਂ ਦਿਖਾ ਦਈਏ ਬਿੱਲ ਦਾ ਪੇੜ, ਰੁੱਖ ਬਹੁਤ ਲੱਗੇ ਆ।
ਫਲ
ਹੁਣ ਗਰਮੀਆਂ 'ਚ ਨਜ਼ਾਰਾ ਰਹੂ ਸਾਡਾ।
ਹਾਂਜੀ।
ਇਹਦੀ ਹਵਾ ਬਹੁਤ ਠੰਡੀ ਹੁੰਦੀ, ਹਵਾ ਬਹੁਤ ਠੰਡੀ।
ਹੈਂ ਹਾਂ ਸਹੀ ਗੱਲ ਆ। ਚਲੋ ਆ ਜਾਓ ਜੀ।